ਹਾਂਜੀ, ਕੀ ਹਾਲ ਚਾਲ? ਆ ਗਿਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਚਲੋ ਜੀ, ਅੱਜ ਆਪਾਂ ਗੱਲ ਕਰਦੇ ਹਾਂ ਇੰਸਟਾਗ੍ਰਾਮ ਦੇ ਉਹਨਾਂ ਇਨਫਲੂਐਂਸਰਾਂ ਦੀ, ਜਿਹੜੇ ਕਿ ਕੂੰਡੇ ਦੇ ਵਿੱਚ ਪਾ ਕੇ ਤੇ ਘੋਟੇ ਨਾਲ ਕੁੱਟ-ਕੁੱਟ ਕੇ ਪੂਰੀ ਬਰੀਕ ਕਰ ਕਰਕੇ ਭੋਰਦੇ ਨੇ ਪਤੰਦਰ। ਤੁਹਾਨੂੰ ਪਤਾ ਹੀ ਹੈ, ਜਨਤਾ ਕਮੈਂਟਾਂ ਦੇ ਵਿੱਚ ਸਿਰਾ ਕਰਾਉਂਦੀ ਆ। ਜੇ ਜਨਤਾ ਕਮੈਂਟਾਂ ਦੇ ਵਿੱਚ ਸਿਰਾ ਨਾ ਕਰਾਵੇ ਤਾਂ ਇਹ ਸਾਲੇ ਭੋਰਨ ਵਾਲੇ ਤਾਂ ਬਰੀਕ ਕਰ ਕਰਕੇ ਪੂਰੇ ਪੰਜਾਬ ਨੂੰ ਭੋਰ ਦੇਣਗੇ। ਚਲੋ ਬਾਈ, ਵੀਡੀਓ ਨੂੰ ਕਰਦੇ ਹਾਂ ਸਟਾਰਟ ਤੇ ਪੜ੍ਹਦੇ ਹਾਂ ਜਨਤਾ ਵੱਲੋਂ ਕੀਤੇ ਹੋਏ funny funny comment. ਬਾਂਦਰੀ ਮੂੰਹਾ, ਇਹਨਾਂ ਲੱਛਣਾਂ ਕਰਕੇ ਹੀ 40 ਸਾਲ ਦਾ ਕਰਕੇ ਵਿਆਹ ਰਹੇ ਆ ਉਹ। ਹੁਣ ਨੂੰ ਦੋ ਜਵਾਕ ਹੋਣੇ ਸੀ ਇਹਦੇ। ਫਟਾ ਪੋਸਟਰ ਨਿਕਲਾ ਕਿਆ? ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਠੂਸਾ, ਅਖਬਾਰ ਮਚਾਈ, ਅੱਗੋਂ ਨਿਕਲਿਆ ਕੂਸਾ। ਕਣਕ ਦੇ ਗੋਦਾਮ ਚੋਂ ਲਾਸਟ ਬੋਰੀ ਚੱਕੋ ਤਾਂ ਵਿੱਚੋਂ ਇਹੋ ਜਿਹੀ ਚੂਹੀ ਨਿਕਲਦੀ ਆ। ਖੋਦਿਆ ਪਹਾੜ, ਨਿਕਲਿਆ ਕੁੱਤਾ। ਬਾਈ, ਕੰਮ ਤਾਂ ਸਾਡਾ ਵੀ ਆਹੀ ਆ, ਪਰ ਕਦੇ ਇਹੋ ਜਿਹੀ ਘੂਸੀ ਨਹੀਂ ਭੋਰੀ। ਫਟਾ ਪਜਾਮਾ, ਨਿਕਲਿਆ ਕੱਛਾ। ਸਾਰੀ ਸ਼ੂਟਿੰਗ ਦੀ ਭੈਣ ਕੱਢ ਕੇ ਰੱਖਤੀ। ਲੈ ਦੱਸ, ਆ ਭੇੜ ਦਿਖਾਉਣ ਲਈ ਚੰਗੇ ਭਲੇ ਅਖਬਾਰ ਦੀ ਭੈਣ ਕੱਢਤੀ। ਜਨਤਾ ਦੇ ਕਮੈਂਟ ਪੜ੍ਹ ਕੇ ਬੜੀ ਹਾਸੀ ਨਿਕਲਦੀ ਆ। ਇੱਕ ਕਹਿੰਦਾ, ਫਟਿਆ ਪੋਸਟਰ ਨਿਕਲਿਆ ਕੀੜਾ। ਸਾਲਾ ਚੂਪੇ ਵਰਗਾ ਮੂੰਹ ਕੱਢ ਕੇ ਖੜ ਗਿਆ ਮੂਹਰੇ। ਪਿੱਛੋਂ ਜਿੱਦਾਂ ਵੱਡਾ ਰਿਤਿਕ ਰੋਸ਼ਨ ਨਿਕਲਿਆ, ਮੂੰਹ ਫੂਕਿਆ ਜਾਊ ਵਿਆਹ ਤੋਂ ਪਹਿਲਾਂ ਹੀ। ਉਹ ਬਾਈ, ਤੂੰ ਅਖਬਾਰ ਨੂੰ ਅੱਗ ਲਾਤੀ। ਜੇ ਹਲਵਾਈ ਨੇ ਅਖਬਾਰ ਮੰਗਣੀ, ਫਿਰ ਤੂੰ ਲੱਭਦਾ ਫਿਰੇਂਗਾ। ਹੈ ਸਾਲਾ ਫੁੱਦੂ ਬੰਦਾ। ਅੱਗ ਵੀ ਲਾਈ ਤੇ ਮੋਰੀ ਚੋਂ ਨਿਕਲਿਆ ਕੀ? ਭੈਣ ਚੋਦਾ, ਕੱਪੜਿਆਂ ਨੂੰ ਨਾ ਅੱਗ ਲਵਾ ਲਈਂ, ਸਾਲਾ ਵੱਡਾ ਸੰਜੇ ਦੱਤ। ਸਾਲਾ ਫੀਲਿੰਗ ਤਾਂ ਸਾਊਥ ਫਿਲਮ ਵਾਲੀ ਲੈਂਦਾ। ਖੱਟੋ ਖੱਟੀ ਹੋਏ ਪਏ ਆ ਜਿਵੇਂ ਕੜ੍ਹੀ ਚੋਂ ਕੱਢੇ ਹੋਣ ਟੱਟੀ ਰੰਗਾ ਸੂਟ। ਕੈਸਾ ਕਲੰਨਾਂ ਦਾ ਦੇਸ ਆ ਯਾਰ, ਭਲਾ ਕਿਹੜੀ ਮਹਾਨ ਸ਼ਖਸੀਅਤ ਨੇ ਕਿਹਾ ਸੀ, ਭੈਣ ਚੋ ਝਾਟੇ ਚ ਅੱਗ ਨਾ ਪਵਾ ਲਈਂ। ਇਹ ਤਾਂ ਟੈਂਟੀ ਪਾਈ ਫਿਰਦੇ ਆ, ਵੱਡਾ Sharukh khan. ਅੱਗੋਂ ਆ ਲੰਨ ਨਿਕਲਿਆ। ਦੀਪ ਸਿੱਧੂ ਨੇ ਸਹੀ ਕਿਹਾ ਸੀ, ਕਲੰਨਾਂ ਦਾ ਦੇਸ ਆ ਇਹ। ਲਾੜਾ।
ਨਾ, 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 ਨਾ।
ਲੌੜਾ। ਖੋਦਾ ਪਹਾੜ, ਨਿਕਲੀ ਚੂਹੀਆ, ਫਾੜਾ ਅਖਬਾਰ, ਨਿਕਲਿਆ ਕਲੂਆ। ਸੂਰਜ ਛਿਪਿਆ, ਨਿਕਲਿਆ ਚੰਨ, ਅਖਬਾਰ ਮਚਾਈ, ਨਿਕਲਿਆ।
ਬੁੜੀ ਚੁੱਕਤੀ ਓਏ, ਚੰਦਰਾ ਟਰੈਕਟਰ ਵੀ ਘੋੜੀ ਵਾਂਗੂ ਚਲਾਉਂਦਾ, ਹੱਥ 'ਚ ਗੰਡਾਸੀ, ਮਾਡਰਨ ਜਿਉਣਾ ਮੂਡ। ਅਗਲਾ ਮੈਸੀ ਤੇ ਆਇਆ, ਪਤੰਦਰ ਨੇ ਲੱਥ ਕੇ ਮਾਰੀ, ਇਹ ਸਾਲਾ yograj ਬਣਿਆ firda. ਮੈਸੀ ਦੀ ਕਟਾਈ ਕੰਮ ਆ ਗਈ। ਮੈਸੀ ਬੁੱਕਦਾ, ਲੱਗਦਾ ਗੇਅਰ ਅੜ ਗਿਆ। ਬਣ ਗਈ ਵੀਡੀਓ, ਚੂਲਾ ਤੋੜਤਾ ਲੱਗਦਾ ਸਾਲੇ ਨੇ, ਹੁਣ ਲੈ ਕੇ ਫਿਰੀ ਜਾਈਂ ਹਸਪਤਾਲਾਂ 'ਚ। ਤੁਹਾਨੂੰ ਪਤਾ ਹੀ ਆ ਮੇਰਾ ਵੀਰ, ਪਿੰਡਾਂ ਦੇ ਵਿੱਚ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਐਵੇਂ ਕਿਸੇ ਨਾਲ ਲੜਨਾ ਨਹੀਂ ਚਾਹੀਦਾ, ਸਾਰਿਆਂ ਨਾਲ ਪਿਆਰ ਨਾਲ ਰਹਿਣਾ ਚਾਹੀਦਾ। ਤੇ ਆਪਾਂ ਨੂੰ ਸਪੋਰਟ ਦੀ ਲੋੜ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਮੇਰਾ ਭਰਾ ਬਣ ਕੇ, ਤੇ ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ। ਤੇ ਜੇ ਕੋਈ ਰਾਏ ਵੀ ਦੇਣਾ ਚਾਹੁੰਦੇ ਹੋ ਤਾਂ ਵੀ ਕਮੈਂਟ ਕਰਿਆ ਕਰੋ, ਦੱਸਿਆ ਕਰੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਮੇਰਾ ਵੀਰ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ ਆਪਾਂ ਨੂੰ। ਚੰਗਾ ਬਈ, ਅੱਜ ਦੇ ਲਈ ਇੰਨਾ ਹੀ, ਮਿਲਾਂਗੇ ਕਿਸੇ ਨਵੀਂ ਹੋਰ ਵੀਡੀਓ ਦੇ ਵਿੱਚ। ਉਦੋਂ ਤੱਕ ਆਪਣਾ ਤੇ ਆਪਣੀ ਫੈਮਿਲੀ ਦਾ ਰੱਖੋ ਖਿਆਲ ਤੇ ਸਾਰਿਆਂ ਨੂੰ ਮੇਰਾ ਵੀਰ ਸਤਿ ਸ਼੍ਰੀ ਅਕਾਲ।